ਪੰਜਾਬ ਦੇ ਵਿੱਚ ਸਾਡੇ ਕਿਸਾਨਾਂ ਨਾਲ ਜੋ ਠੀਕਰੀ ਬਾਰਡਰ ਤੇ ਕੀਤਾ ਤੇ ਹੁਣ ਸ਼ੰਭੂ ਤੇ ਆ ਤੁਹਾਡਾ ਜਿਹੜਾ ਖਨੌਰੀ ਬਾਰਡਰ ਹੈ, ਇੱਕ ਨੌਜਵਾਨ ਵੀਰ ਸਾਡਾ ਸ਼ੁਭਕਰਨ ਸਿੰਘ ਮਾਰ ਦਿੱਤਾ ਗਿਆ। ਚਾਰ ਸੌ ਤੋਂ ਵੱਧ ਗੋਲੀਆਂ ਮਾਰ ਕੇ ਫੱਟੜ ਕੀਤੇ ਨੇ। ਤੇ ਜਿੱਥੇ ਤੁਹਾਡੇ ਮੁੱਖ ਮੰਤਰੀ ਭਗਵੰਤ ਮਾਨ ਨੂੰ, ਪੰਜਾਬ ਪੁਲਿਸ ਨੂੰ ਚਾਹੀਦਾ ਸੀ, ਜਦੋਂ ਹਰਿਆਣਾ ਉਧਰੋਂ ਫਾਇਰ ਕਰਦਾ ਸੀ ਟੀਅਰ ਗੈਸ, ਅਸੀਂ ਦੂਣੇ ਉਧਰ ਸੁੱਟਦੇ ਹਰਿਆਣੇ। ਸਾਡੀ ਪੁਲਿਸ ਮੂਕ ਦਰਸ਼ਕ ਬਣ ਕੇ ਇੱਕ ਇੱਕ ਮੀਲ ਪਿਛਾਂਹ ਖੜੀ ਰਹੀ, ਕਿਉਂਕਿ ਸੈਂਟਰ ਨਾਲ ਗੱਲ ਹੋ ਚੁੱਕੀ ਸੀ। ਤਾਂ ਮੇਰੀ ਇਹ ਗੱਲ ਹੋਰ ਸਮਝ ਲਓ, ਆਪ ਨੂੰ ਵੋਟ ਦਾ ਮਤਲਬ ਹੈ ਬੀਜੇਪੀ ਨੂੰ ਇਨਡਾਇਰੈਕਟਲੀ ਵੋਟ ਪਾਉਣਾ। ਅੱਜ ਕੇਜਰੀਵਾਲ ਨੂੰ ਤਿੰਨ ਦਿਨ ਪਹਿਲੇ ਜ਼ਮਾਨਤ ਮਿਲੀ ਹੈ, ਪਰੋਲ ਤੇ ਆਇਆ ਪੰਦਰਾਂ ਦਿਨਾਂ ਵਾਸਤੇ। ਇਹ ਵੀ ਥੋੜਾ ਘਰ ਜਾ ਕੇ ਵਿਚਾਰਿਓ, ਇਹਨੂੰ ਜ਼ਮਾਨਤ ਕਿਉਂ ਦਿੱਤੀ ਗਈ ਹੈ? ਇਹ ਪੰਜਾਬ ਆਉਣ ਲੱਗਾ, ਇਹਨਾਂ ਨੂੰ ਪਤਾ ਲੱਗ ਗਿਆ ਸੀ ਬੇੜਾ ਪੰਜਾਬ 'ਚ ਡੁੱਬਣਾ ਸ਼ੁਰੂ ਹੋ ਗਿਆ। ਉਹਨੂੰ ਪੰਦਰਾਂ ਦਿਨ ਜ਼ਮਾਨਤ ਦਿੱਤੀ ਕਿ ਜਾ ਜਾ ਕੇ ਕੋਸ਼ਿਸ਼ ਕਰ ਜੇ ਪੰਜਾਬ ਦੇ ਵਿੱਚ ਤੁਹਾਡਾ ਕੰਮ ਸੂਤ ਹੋ ਸਕੇ। ਕਿਸਾਨਾਂ ਪਿੱਛੇ ਤੁਹਾਡਾ ਦਾਸ ਵਿਰੋਧੀ ਧਿਰ ਦਾ ਲੀਡਰ ਆਪਣੀ ਜ਼ਿੰਮੇਵਾਰੀ ਸਮਝਦਾ ਹੋਇਆ, ਕਿਉਂਕਿ ਅਸੀਂ ਕਿਸਾਨਾਂ ਦੇ ਬੇਟੇ ਹਾਂ, ਮੇਰੇ ਵੱਲੋਂ ਰਿਟ ਪਟੀਸ਼ਨ ਕੀਤੀ ਗਈ ਫਰਵਰੀ ਦੀ ਸਤਾਈ ਤਰੀਕ ਨੂੰ ਹਾਈ ਕੋਰਟ ਦੇ ਵਿੱਚ ਕਿ ਇਹਦਾ ਜੁਡੀਸ਼ੀਅਲ ਕਮਿਸ਼ਨ ਬਿਠਾਓ, ਸ਼ੁਭਕਰਨ ਸਿੰਘ ਦੀ ਮੌਤ ਦਾ ਕਾਰਨ ਕੀ ਹੋਇਆ, ਕਿਹੜੇ ਹਥਿਆਰ ਨਾਲ ਮੌਤ ਹੋਈ, ਜਿਹੜਾ ਸਾਡਾ ਫੱਟੜ ਕਿਸਾਨ ਪਿਆ ਉਹਨਾਂ ਨੂੰ ਗੋਲੀਆਂ ਦੇ, ਮੈਂ ਦੱਸਣਾ ਚਾਹੁੰਦਾ ਸਾਰੇ ਵੀਰਾਂ ਨੂੰ, ਲਾਠੀਆਂ ਦੇ ਨਹੀਂ, ਦੁਨਾਲੀ ਬੰਦੂਕ ਦੇ ਸ਼ਰਿਆਂ ਦੇ ਸਾਰਿਆਂ ਦੇ ਜ਼ਖਮ ਨੇ। ਤੇ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਸਾਰੇ ਹਿੰਦੁਸਤਾਨ ਕਿਸੇ ਪੁਲਿਸ ਫੋਰਸ ਕੋ ਜਾਂ ਕਿਤੇ ਵੀ ਪੈਰਾਮਿਲਟਰੀ ਫੋਰਸਸ ਕੋ ਦੁਨਾਲੀ ਬੰਦੂਕ ਹੈ ਨਹੀਂ। ਇਹ ਕਿਉਂ ਵਰਤੀ ਗਈ? ਇਹਨਾਂ ਨੂੰ ਪਤਾ ਸੀ ਕਿ ਜੇ ਡਾਂਗਾਂ ਨਾਲ ਆ ਗਏ ਜਾਂ ਟੀਅਰ ਗੈਸ ਨਾਲ ਆ ਗਏ ਤੇ ਪੰਜਾਬ ਦਾ ਕਿਸਾਨ ਭੈੜਾ ਨਹੀਂ ਪੈਣਾ, ਇਹਨਾਂ ਚੜਾ ਦੇਣੇ ਟਰੈਕਟਰ ਸਾਡੇ ਉੱਤੋਂ। ਗੋਲੀਆਂ ਤਾਂ ਚਲਾਈਆਂ ਗਈਆਂ, ਇਹਦਾ ਵੱਡਾ ਇੰਪੈਕਟ ਹੋਏਗਾ, ਜਦੋਂ ਬੰਦੂਕ ਚੱਲਦੀ ਉਹਦਾ ਇੰਪੈਕਟ ਹੁੰਦਾ। ਤੇ ਸ਼ਰੇ ਤਾਂ ਚਲਾਏ ਗਏ ਕਿ ਫੇਟਲ ਨਹੀਂ ਹੋਣਗੇ, ਇੱਕੋ ਦਮ ਜਾਨ ਨਹੀਂ ਜਾਏਗੀ, ਜ਼ਖਮੀ ਹੋ ਜਾਣਗੇ ਤੇ ਚੁੱਪ ਹੋ ਕੇ ਆਰਾਮ ਨਾਲ ਬੈਠੇ ਰਹਿਣਗੇ। ਚਾਰ ਸੌ ਤੋਂ ਵੱਧ ਫੱਟੜ ਹੋਇਆ। ਤੁਹਾਡਾ ਦਾਸ ਹਾਈ ਕੋਰਟ 'ਚ ਗਿਆ, ਤੁਹਾਨੂੰ ਮੁਬਾਰਕ ਹੈ ਕਿ ਤੁਹਾਡੇ ਦਾਸ ਦੀ ਪਟੀਸ਼ਨ ਤੇ ਏਪੀਐਸ ਦਿਓਲ ਮੇਰਾ ਵਕੀਲ ਹੈ, ਉਨੱਤੀ ਫਰਵਰੀ ਨੂੰ ਸੁਣਵਾਈ ਹੋਈ, ਆਨਰੇਬਲ ਚੀਫ ਜਸਟਿਸ ਨੇ ਜੁਡੀਸ਼ੀਅਲ ਕਮਿਸ਼ਨ ਬਿਠਾ ਦਿੱਤਾ। ਪੰਜਾਬ ਤੇ ਹਰਿਆਣੇ ਦੇ ਲੋਕ ਇਨਕੁਆਰੀ ਚਾਹੁੰਦੇ ਸੀ ਆਪਣੀ ਸਟੇਟ ਪੁਲਿਸ ਕੋ। ਅਸੀਂ ਕਿਹਾ ਜੀ ਸਾਨੂੰ ਨਾ ਕਿਸੇ ਸੈਂਟਰ ਏਜੰਸੀ ਤੇ, ਨਾ ਹਰਿਆਣੇ ਤੇ, ਨਾ ਪੰਜਾਬ ਦੀ ਪੁਲਿਸ ਤੇ ਵਿਸ਼ਵਾਸ ਹੈ, ਕਿਰਪਾ ਕਰਕੇ ਆਪਣਾ ਹਾਈ ਕੋਰਟ ਦਾ ਰਿਟਾਇਰਡ ਜੱਜ ਤੁਸੀਂ ਇਨਕੁਆਰੀ ਤੇ ਲਾਓ, ਜਸਟਿਸ ਰਿਟਾਇਰਡ ਜੈਸ਼ਰੀ।
ਉਹਨਾਂ ਨੂੰ ਲਗਾਇਆ ਗਿਆ। ਦੋ ਅਫਸਰ, ਇੱਕ ਹਰਿਆਣੇ ਦਾ ਤੇ ਇੱਕ ਪੰਜਾਬ ਦਾ, ਏਡੀਜੀਪੀ ਪੰਜਾਬ ਦਾ ਤੇ ਇੱਕ ਏਡੀਜੀਪੀ ਹਰਿਆਣੇ ਦਾ, ਇਸ ਇਨਕੁਆਇਰੀ ਤੇ ਲਾਇਆ ਗਿਆ। ਡਾਕਟਰ ਸਾਹਿਬ, ਦਸਵੇਂ ਦਿਨ ਫੇਰ ਹਰਿਆਣੇ ਨੇ ਪਟੀਸ਼ਨ ਪਾਈ ਸੁਪਰੀਮ ਕੋਰਟ 'ਚ ਇਹ ਜੁਡੀਸ਼ੀਅਲ ਕਮਿਸ਼ਨ ਦੇ ਫੈਸਲੇ ਦੇ ਖਿਲਾਫ। ਫੇਰ ਸਾਡੇ ਵਕੀਲ ਗਏ, ਚਾਰ ਘੰਟੇ ਦੀ ਬਹਿਸ ਹੋਈ। ਆਨਰੇਬਲ ਚੀਫ ਜਸਟਿਸ ਦੇ ਆਨਰੇਬਲ ਸੁਪਰੀਮ ਕੋਰਟ ਨੇ ਫੇਰ ਬਹਾਲ ਰੱਖਿਆ ਫੈਸਲਾ ਕਿ ਨਹੀਂ, ਜੁਡੀਸ਼ੀਅਲ ਕਮਿਸ਼ਨ ਹੀ ਠੀਕ। ਫਿਰ ਤੁਹਾਡੇ ਦਾਸ ਨੂੰ ਇੱਕ ਚਿੱਠੀ ਆਈ ਦਸ ਦਿਨ ਪਹਿਲਾਂ, ਅਮਿਤਾਭ ਢਿੱਲੋਂ ਆਈਪੀਐਸ ਅਫਸਰ, ਏਡੀਜੀਪੀ ਹਰਿਆਣਾ, ਕਿ ਬਾਜਵਾ ਸਾਹਿਬ, ਤੁਹਾਡੀ ਇਨਕੁਆਇਰੀ ਤੇ ਜੁਡੀਸ਼ੀਅਲ ਕਮਿਸ਼ਨ ਬੈਠਾ, ਜਾਂ ਤੁਸੀਂ ਆਓ ਜਾਂ ਤੁਹਾਡਾ ਕੋਈ ਵਕੀਲ ਆ ਕੇ ਜੀਂਦ ਦੇ ਪੀਡਬਲਯੂਡੀ ਰੈਸਟ ਹਾਊਸ ਦੇ ਵਿੱਚ ਬਿਆਨ ਦੇ ਕੇ ਜਾਓ। ਮੈਂ ਆਪਣਾ ਵਕੀਲ ਦਿਓਲ ਸਾਹਿਬ ਦਾ ਬੇਟਾ ਹਿੰਮਤ ਸਿੰਘ ਦਿਓਲ ਘੱਲਿਆ। ਅਸੀਂ ਉੱਥੇ ਫਿਰ ਬਹਿਸ ਕੀਤੀ ਉਹਨਾਂ ਨਾਲ, ਜੁਡੀਸ਼ੀਅਲ ਕਮਿਸ਼ਨ ਨਾਲ, ਕਿ ਜੀ ਇੱਥੇ ਇਹਨਾਂ ਨੇ ਬਲਾਈਂਡ ਐਫ ਆਈ ਆਰ ਹਰਿਆਣੇ ਦੀ ਪੁਲਿਸ ਨੇ ਦਾਇਰ ਕੀਤੀਆਂ। ਜੇ ਸਾਡੇ ਕਿਸਾਨਾਂ ਨੇ ਇੱਥੇ ਆਪਣੀਆਂ ਮੈਡੀਕਲ ਰਿਪੋਰਟਸ ਤੇ ਬਿਆਨ ਦੇਣੇ ਸ਼ੁਰੂ ਕੀਤੇ ਨਾ, ਸਾਰਿਆਂ ਦਾ ਨਾਂ ਐਫ ਆਈ ਆਰ 'ਚ ਪਾ ਕੇ ਇੱਥੇ ਅਰੈਸਟ ਕਰ ਲੈਣਾ। ਤੁਸੀਂ ਕਾਮਨ ਟੈਰੀਟਰੀ ਚੂਜ਼ ਕਰੋ। ਸਾਡੀ ਗੁਜ਼ਾਰਿਸ਼ ਨੂੰ ਮੰਨਦੇ ਹੋਏ ਛੇ ਤਰੀਕ ਨੂੰ, ਐਸੇ ਮਹੀਨੇ ਦੀ, ਮਈ ਦੀ ਛੇ ਤਰੀਕ ਨੂੰ ਕਿਸਾਨ ਭਵਨ ਢਾਈ ਵਜੇ ਉਹਨਾਂ ਟਾਈਮ ਦਿੱਤਾ। ਤੁਹਾਡਾ ਦਾਸ ਪਹਿਲੇ ਪੇਸ਼ ਹੋਇਆ, ਮੇਰਾ ਵਕੀਲ ਨਾਲ ਗਿਆ। ਤੀਹ ਅਸੀਂ ਕਿਸਾਨਾਂ ਨੂੰ ਜਿਨ੍ਹਾਂ ਦੇ ਗੋਲੀਆਂ ਵੱਜੀਆਂ ਸੀ, ਉਹਨਾਂ ਨੂੰ ਨਾਲ ਲੈ ਕੇ ਗਏ। ਦੋ ਕਿਸਾਨਾਂ ਦੇ ਬਿਆਨ ਲੈ ਲਏ ਗਏ ਨੇ, ਬਾਕੀਆਂ ਦਾ ਐਸੇ ਵੀਹ ਤਰੀਕ ਨੂੰ, ਅੱਜ ਤੋਂ ਦੋ ਦਿਨ ਬਾਅਦ, ਸਾਰਿਆਂ ਨੂੰ ਕਿਹਾ ਗਿਆ ਐਫੀਡੇਵਿਟ ਲੈ ਕੇ ਆਓ ਤੇ ਆਪਣੀਆਂ ਮੈਡੀਕਲ ਰਿਪੋਰਟਸ ਲੈ ਕੇ ਆਓ। ਇਹ ਅਸੀਂ ਯਕੀਨ ਦਿਵਾਉਂਦੇ ਹਾਂ, ਸ਼ੁਭਕਰਨ ਸਿੰਘ ਦੀ ਮੌਤ, ਚਾਰ ਸੌ ਤੋਂ ਵੱਧ ਫੱਟੜ ਸਾਡਾ ਕਿਸਾਨ, ਜਿਹੜੇ ਪੁਲਿਸ ਅਫਸਰਾਂ ਨੇ ਕੀਤਾ ਹਰਿਆਣੇ ਦਿਆਂ ਨੇ, ਪੰਜਾਬ ਦੇ ਸਰਕਾਰ ਨੇ ਜਿਹੜਾ ਸਾਜ਼ਿਸ਼ ਵਿੱਚ ਕਰਵਾਈ ਹੈ, ਉਹਨਾਂ ਸਾਰਿਆਂ ਨੂੰ ਸਜ਼ਾਵਾਂ ਦਵਾਵਾਂਗੇ। ਇਹ ਮੇਰੀ ਵਚਨਬੱਧਤਾ ਤੋਂ। ਕਿਸਾਨਾਂ ਦੀ ਲੜਾਈ ਤੋੜ ਤੱਕ ਕਾਂਗਰਸ ਲੜਦੀ ਆਈ ਹੈ, ਤੁਹਾਨੂੰ ਦੱਸਿਆ ਹੁਣੇ ਸੁਮਿਤ ਸਿੰਘ ਨੇ। ਪਹਿਲਾਂ ਸਾਡੀ ਪਾਰਟੀ ਨੇ ਇਹ ਗਾਰੰਟੀ ਦੇ ਦਿੱਤੀ ਕਿ ਐਮਐਸਪੀ ਡਾਕਟਰ ਸਵਾਮੀਨਾਥਨ ਦੇ ਸੀ ਟੂ ਪਲੱਸ ਪੰਜਾਹ ਪਰਸੈਂਟ ਫਾਰਮੂਲੇ ਨਾਲ ਅਸੀਂ ਤੁਹਾਨੂੰ ਦਵਾਂਗੇ।
ਦੇਸ਼ ਦੁਨੀਆ ਦੀ ਤਮਾਮ ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ Sach Kahoon Punjabi ਚੈਨਲ। ਇਸ ਦੇ ਨਾਲ ਹੀ ਬੈਲ ਆਈਕਨ ਦੱਬ ਕੇ ਪਾਓ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ।